ਜਿੱਦਾਂ ਕਿ ਪਿਛਲੇ ਦਿਨੀ ਇੱਕ ਮੈਂ ਪਰਚਾ ਦਰਜ ਕਰਾਇਆ ਸੀਗਾ Neeru Bajwa ਤੇ, ਜੋ ਕਿ ਉਸਨੇ ਫਿਲਮ ਬਣਾਈ ਸੀਗੀ ਬੂਹੇ ਬਾਰੀਆਂ। ਜੋ ਬੂਹੇ ਬਾਰੀਆਂ ਨੂੰ ਅਸੀਂ ਬੰਦ ਤਾਂ ਕਰਵਾਇਆ ਵੀ ਮੇਰੀ ਇਹੀ ਮੰਗ ਸੀਗੀ ਕਿ ਸਾਡੇ ਪਾਵਨ ਵਾਲਮੀਕੀ ਤੀਰਥ ਤੇ ਆਣ ਕੇ ਆਪਣਾ ਸਿਰ ਝੁਕਾਵੇ, ਆਪਣੀ ਸ਼ਮਾ ਜਾਗਤਾ ਮੰਗੇ ਕਿ ਮੈਂ ਇੱਕ ਧੀਆਂ ਵਾਸਤੇ ਗਲਤ ਬੋਲਿਆ ਸੀਗਾ। ਜਿੱਦਾਂ ਕਿ ਪਿਛਲੇ ਦਿਨੀ ਇੱਕ ਮੈਂ ਪਰਚਾ ਦਰਜ ਕਰਾਇਆ ਸੀਗਾ Neeru Bajwa ਤੇ, ਜੋ ਕਿ ਉਸਨੇ ਫਿਲਮ ਬਣਾਈ ਸੀਗੀ ਬੂਹੇ ਬਾਰੀਆਂ, ਪਰ ਜੋ ਬੂਹੇ ਬਾਰੀਆਂ ਨੂੰ ਅਸੀਂ ਬੰਦ ਤਾਂ ਕਰਵਾਇਆ, ਜੋ ਕਿ ਮਾਨਯੋਗ ਕੋਰਟ ਦੇ ਵਿੱਚ ਅਸੀਂ ਖੜੀ ਕੀਤਾ, ਜਿਹਦੇ ਵਿੱਚ ਸਾਡੇ ਮਨਜਿੰਦਰ ਵਕੀਲ ਜੀ, ਧਰੂਵ ਵਕੀਲ ਜੀ, ਜਿਨ੍ਹਾਂ ਨੇ ਕਿ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਮੰਨਦੇ ਹੋਏ ਉਹਨੂੰ ਝੁਕਾਇਆ। ਤੇ ਸਾਡੀ ਮੰਗ ਸੀਗੀ, ਜਿਸ ਟਾਈਮ ਤੇ ਮੈਂ ਪਰਚਾ ਕਰਵਾਉਣ ਡਈ ਸੀ ਉਸ ਟਾਈਮ ਤੇ ਵੀ ਮੇਰੀ ਇਹੀ ਮੰਗ ਸੀਗੀ ਕਿ ਸਾਡੇ ਪਾਵਨ ਵਾਲਮੀਕੀ ਤੀਰਥ ਤੇ ਆਣ ਕੇ ਆਪਣਾ ਸਿਰ ਝੁਕਾਵੇ, ਆਪਣੀ ਸ਼ਮਾ ਜਾਗਤਾ ਮੰਗੇ ਕਿ ਮੈਂ ਇੱਕ ਧੀਆਂ ਵਾਸਤੇ ਗਲਤ ਬੋਲਿਆ ਸੀਗਾ। ਤੇ ਅੱਜ ਵੀ ਅਗਰ ਆਣ ਕੇ ਪਾਵਨ ਵਾਲਮੀਕੀ ਤੀਰਥ ਤੇ ਆਪਣਾ ਸਿਰ ਝੁਕਾਉਂਦੀ ਆ ਤੇ ਇੱਕ ਲੇਡੀ ਆ, ਬਾਬਾ ਸਾਹਿਬ ਨੇ ਉਸ ਨੂੰ ਵੀ ਅਧਿਕਾਰ ਦਿੱਤਾ ਆ, ਬਰਾਬਰ ਦਾ ਅਧਿਕਾਰ ਆ। ਮੈਂ ਨਾ ਜਾਤ ਪਾਤ ਦੇ ਵਿੱਚ ਵਿਸ਼ਵਾਸ ਰੱਖਦੀ ਹਾਂ, ਕਿਉਂਕਿ ਬਾਬਾ ਸਾਹਿਬ ਨੇ ਸੰਵਿਧਾਨ ਸਾਰਿਆਂ ਲਈ ਇੱਕ ਬਰਾਬਰ ਲਈ ਲਿਖਿਆ, ਨਾ ਕਿਸੇ ਲਈ ਜਾਤ ਪਾਤ। ਉਹ ਵੀ ਸਾਡੀ ਹੀ ਭੈਣ ਆ, ਉਹਨਾਂ ਨੇ ਇਹ ਚੀਜ਼ ਨੂੰ ਗਲਤੀ ਨੂੰ ਰਿਲੀਜ਼ ਕੀਤਾ ਹੈ। ਤੇ ਜੋ ਕਿ ਕਹਿੰਦੇ ਆ ਕਿ ਅਸੀਂ ਪਾਵਨ ਵਾਲਮੀਕੀ ਤੀਰਥ ਤੇ ਜਾ ਕੇ ਮੱਥਾ ਟੇਕਾਂਗੇ, ਡਾਇਰੈਕਟਰ ਪ੍ਰੋਡਿਊਸਰ ਮੱਥਾ ਟੇਕ ਆਏ ਨੇ, Neeru Bajwa ਨੂੰ ਵੀ ਅਸੀਂ ਮੱਥਾ ਟਿਕਾ ਕੇ ਹੀ ਉਹਨਾਂ ਨੂੰ ਸ਼ਮਾ ਦੇ ਲੈ ਕੇ ਆਵਾਂਗੇ। ਅੱਗੇ ਇਹੀ ਸੰਤ ਸਮਾਜ ਅੱਗੇ ਵੀ ਅਪੀਲ ਆ ਤੇ ਜਿਹੜੇ ਫਿਲਮ ਬਣਾਉਂਦੇ ਉਹਨਾਂ ਨੂੰ ਵੀ ਚੇਤਾਵਨੀ ਆ ਕਿ ਮੂਲ ਨਿਵਾਸੀ ਸਮਾਜ ਦੀਆਂ ਧੀਆਂ ਤੇ ਟਿੱਪਣੀ ਨਾ ਹੋਵੇ, ਨਹੀਂ ਤੇ ਫਿਰ ਜੋ ਸੰਵਿਧਾਨ ਦੇ ਵਿੱਚ ਲਿਖਿਆ ਉਹਨਾਂ ਨੂੰ ਅਸੀਂ ਇੱਦਾਂ ਹੀ ਸਜ਼ਾ ਦਿਵਾਉਂਦੇ ਰਵਾਂਗੇ। ਜਿੱਦਾਂ ਕਿ ਨੀਰੂ ਦੇ ਵਿੱਚ ਗਲੇ ਦੇ ਵਿੱਚ ਬਹੁਤ ਜ਼ਿਆਦਾ ਹੀ ਕੋਈ ਕੀਲਾ ਸੀਗਾ ਜੋ ਕਿ ਨਿਕਲ ਆਇਆ, ਜੋ ਕਿ ਸਾਡੇ ਭਰਾਵਾਂ ਨੇ, ਵਕੀਲ ਸਰ ਨੇ ਸਾਡਾ ਸਾਥ ਦਿੱਤਾ, ਉਹਨੂੰ ਅੱਜ ਮਜਬੂਰ ਕੀਤਾ। ਇੰਨਾ ਕਹਿੰਦੀ ਹੋਈ ਆਪਣੇ ਸਮਾਜ ਅੱਗੋਂ ਵੀ ਧੰਨਵਾਦ ਕਰਦੀ ਹਾਂ, ਸਾਡੇ ਜੋ ਸੰਤ ਸਮਾਜ ਨੇ ਸਾਡਾ ਸਾਥ ਦਿੱਤਾ ਤੇ ਜੋ ਵੱਖ-ਵੱਖ ਸੰਸਥਾਵਾਂ ਨੇ ਸਾਥ ਦਿੱਤਾ ਤੇ ਸਤਿਗੁਰੂ ਮਲਕੀਨਾਥ ਜੀ ਨੇ ਜਿਨ੍ਹਾਂ ਤੇ ਸਾਡਾ ਜ਼ਿਆਦਾ ਸਿਰ ਤੇ ਹੱਥ ਸੀਗਾ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਇਸ ਬੱਚੀ ਨੂੰ ਅੱਜ ਮੈਦਾਨ ਦੇ ਵਿੱਚ ਖੜਿਆ ਕੀਤਾ ਕਿ ਇੱਕ ਭੈਣ ਨੂੰ ਝੁਕਾਉਣ ਤੇ ਮਜਬੂਰ ਕਰ ਦਿੱਤਾ। ਇੰਨਾ ਕਹਿੰਦੀ ਹੋਈ ਜੈ ਭੀਮ, ਜੈ ਸੰਵਿਧਾਨ, ਜੈ ਵਾਲਮੀਕੀ।
ਦੇਖੋ ਜੀ, ਇੱਕ ਸਾਰੇ ਹੀ ਮੀਡੀਆ ਕਰਮੀਆਂ ਨੂੰ ਤੇ ਸਮਾਜ ਨੂੰ ਪਤਾ ਹੈ ਕਿ ਇੱਕ ਫਿਲਮ ਬੂਹੇ ਬਾਰੀਆਂ ਆਈ ਸੀ, ਜਿਹਦੇ ਵਿੱਚ ਸਾਡੇ ਸਮਾਜ ਦੇ ਜਿਹੜੇ ਮਹਿਲਾ ਵਿੰਗ ਪੰਜਾਬ ਪ੍ਰਧਾਨ ਨੇ ਤੇ ਜਿੰਨੇ ਵੀ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਵੱਲੋਂ ਭੰਡਾਰੀ ਪੁਲ ਦੇ ਉੱਪਰ ਜਿਹੜੀ ਇੱਕ ਭੁੱਖ ਹੜਤਾਲ ਰੱਖੀ ਗਈ ਸੀ ਤੇ ਜਿਹਦੇ ਵਿੱਚ ਬੂਹੇ ਬਾਰੀਆਂ ਤੇ ਪਰਚਾ ਦਰਜ ਕਰਵਾਇਆ ਗਿਆ ਸੀ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਵੱਲੋਂ, ਤੇ ਜਿਹਦੀ ਇੱਕ ਹਾਈ ਕੋਰਟ 'ਚ ਵੀ ਕੁਐਸ਼ਨਿੰਗ ਪਾਈ ਗਈ ਸੀ ਆਪਣਾ ਫਿਲਮ ਵਾਲਿਆਂ ਵੱਲੋਂ, ਪਰ ਉੱਥੇ ਆਪਾਂ ਕੁਐਸ਼ਨਿੰਗ ਜਿਹੜੀ ਨਹੀਂ ਹੋਣ ਦਿੱਤੀ, ਜਿਹੜਾ ਕਿ ਜਿੰਨੀ ਵੀ ਕਾਸਟ ਟੀਮ ਸੀ ਉਹਨਾਂ ਨੂੰ ਮਜਬੂਰ, ਜਿਹੜਾ ਕਾਨੂੰਨ ਹੈ ਸਭ ਤੋਂ ਉੱਪਰ ਆ, ਕਿਉਂਕਿ ਨਾ ਮੈਂ ਉੱਪਰ ਆ, ਸਭ ਤੋਂ ਉੱਪਰ ਸੰਵਿਧਾਨ ਹੈ। ਸੰਵਿਧਾਨ ਦੇ ਅਕੋਰਡਿੰਗ ਅੱਜ ਐਡੀ ਵੱਡੀ ਅਦਾਕਾਰਾ ਨੂੰ, ਡਾਇਰੈਕਟਰ ਨੂੰ, ਰਾਈਟਰ ਨੂੰ ਜਿਹੜਾ ਅੱਜ ਅਸੀਂ Amritsar ਕਚਹਿਰੀ ਦੇ ਵਿੱਚ ਪੇਸ਼ ਹੋਣ ਲਈ ਮਜਬੂਰ ਕੀਤਾ ਤੇ ਰਾਈਟਰ ਤੇ ਡਾਇਰੈਕਟਰ ਸਾਹਿਬ ਜਿਹੜੇ ਨੇ ਉਹਨਾਂ ਨੇ ਆਪਣੀ ਜਿਹੜੀ ਭੁੱਲ ਆ ਉਹ ਮੰਨੀ ਆ ਤੇ ਅੱਜ ਪਾਵਨ ਵਾਲਮੀਕੀ ਤੀਰਥ ਤੇ ਜਾ ਕੇ ਨਤਮਸਤਕ ਵੀ ਹੋਏ ਨੇ ਤੇ ਜਿਹੜੀ ਸ਼ਮਾ ਯਾਚਨਾ ਧੂਨਾ ਸਾਹਿਬ ਟਰਸਟ ਤੇ ਵੀ ਜਾ ਕੇ ਕੀਤੀ ਹੈ ਤੇ ਗੁਰੂ ਗਿਆਨਨਾਥ ਆਸ਼ਰਮ ਦੇ ਵਿੱਚ ਵੀ ਜਾ ਕੇ ਉਹਨਾਂ ਨੇ ਆਪਣੀ ਸ਼ਮਾ ਯਾਚਨਾ ਕੀਤੀ, ਉੱਥੇ ਮੱਥਾ ਟੇਕਿਆ ਆ।
ਇੱਕ FIR ਦਰਜ ਹੋਈ ਸੀ 20/9/2023 ਨੂੰ ਅਗੇਂਸਟ Neeru Bajwa, ਉਦੇ ਪ੍ਰਤਾਪ ਸਿੰਘ ਤੇ ਨਾਲ ਦੀ ਨਾਲ ਜਗਦੀਪ ਵੜਿੰਗ ਦੇ ਉੱਤੇ, ਠੀਕ ਹੈ, ਜੋ ਕਿ ਬੂਹੇ ਬਾਰੀਆਂ ਦੇ ਪ੍ਰੋਡਿਊਸਰ, ਰਾਈਟਰ ਤੇ ਡਾਇਰੈਕਟਰ ਹੈ, ਠੀਕ ਹੈ। ਤੇ ਉਹ FIR ਦਰਜ ਹੋਈ ਸੀ ਸਿਮਰਨਜੀਤ ਕੌਰ ਵੱਲੋਂ ਤੇ ਹੁਣ ਉਸ FIR ਦੇ ਵਿੱਚ ਅੱਜ ਤਰੀਕ ਸੀ, ਜੋ ਕਿ Neeru Bajwa ਜੀ ਆਏ ਹੈ, ਨਾਲ ਡਾਇਰੈਕਟਰ ਤੇ ਰਾਈਟਰ ਆਏ ਹੈ। ਇਹਨਾਂ ਦੀ ਮੰਗ ਸੀ ਕਿ ਵਾਲਮੀਕੀ ਤੀਰਥ ਤੇ ਜਾ ਕੇ ਉਹ ਨਤਮਸਤਕ ਹੋਣ। ਡਾਇਰੈਕਟਰ ਤੇ ਰਾਈਟਰ ਉਹ ਨਤਮਸਤਕ ਹੋ ਚੁੱਕੇ ਆ, Neeru Bajwa ਮੈਮ ਰਹਿੰਦੇ ਆ ਤੇ ਉਹ ਹੋਣਗੇ ਤੇ ਉਸ ਤੋਂ ਬਾਅਦ ਫੈਸਲਾ ਹੋਏਗਾ।
ਕੋਰਟ ਨੂੰ ਕੀ ਫੈਸਲਾ ਦਿੱਤਾ ਗਿਆ ਕੋਈ?
ਕੋਰਟ ਵੱਲੋਂ ਇਹੀ ਫੈਸਲਾ ਦਿੱਤਾ ਗਿਆ ਕਿ ਉਹ ਨਤਮਸਤਕ ਹੋਣ ਤੇ ਉਸ ਤੋਂ ਬਾਅਦ ਫਿਰ ਅੱਜ ਦੀ ਤਰੀਕ ਪਈ ਹੈ, ਅੱਜ ਨਾਰਮਲ ਤਰੀਕ।
ਜਿਨ੍ਹਾਂ ਵੱਲੋਂ ਕੰਪਲੇਂਟ ਦਿੱਤੀ ਗਈ ਸੀ, ਸੈਟੀਸਫਾਈ ਹੈਗੇ ਜੀ ਇਸ ਮਾਮਲੇ Neeru Bajwa ਪੇਸ਼ ਹੋਈ
ਜੀ, ਉਹ ਸੈਟੀਸਫਾਈ ਹੈ ਜੀ। ਜੱਜ ਨੇ ਵੀ ਉਹਨਾਂ ਨੂੰ ਇਹੀ ਆਰਡਰ ਦਿੱਤੇ ਹੈ ਕਿ ਤੁਸੀਂ ਪੇਸ਼ ਹੋਵੋ, ਉੱਥੇ ਨਤਮਸਤਕ ਹੋਵੋ ਤੇ ਨਾਲ ਦੀ ਨਾਲ ਦੋਨੋਂ ਪਾਰਟੀਜ਼ ਸੈਟੀਸਫਾਈਡ ਹੈ। ਤੇ ਇਹਨਾਂ ਕੀ ਇਹ ਵੀ ਚਾਹੁੰਦੇ ਸੀ ਕਿ ਨਾ ਇਹਦੇ ਵਿੱਚ ਕੋਈ ਪੈਸੇ ਦਾ ਲੈਣ ਦੇਣ ਹੋਇਆ, ਨਾ ਕੋਈ ਥ੍ਰੈਟ ਹੋਇਆ ਇਹਨਾਂ ਨੂੰ। ਨਹੀਂ ਸਰ, ਹਜੇ ਸ਼ਾਮੀ ਪਤਾ ਲੱਗੇਗਾ, ਤਰੀਕ ਪਏਗੀ, ਅਗਲੀ ਤਰੀਕ ਪਏਗੀ।
ਇਹਦੀ ਅਗਲੀ ਦੀ ਹੁਣ ਭਰਾਈ ਕੋਟ ਫਰਨੀਚਰ ਪਿੰਡ।